ਸਤਿ ਸ਼੍ਰੀ ਅਕਾਲ, dainik savera ਟੀਵੀ ਦੇਖ ਰਹੇ ਹੋ। ਇਸ ਵਕਤ ਰਾਤ ਦੇ ਬਾਰਾਂ ਵਜਣ ਵਾਲੇ ਨੇ ਤੇ ਅਸੀਂ ਅਪਡੇਟ ਲੈ ਕੇ ਪਹੁੰਚੇ ਹਾਂ abohar ਦੇ ਅਜੀਤ ਨਗਰ ਦੇ ਵਿੱਚ, ਜੋ ਕਿ ਨਵੀਂ ਅਨਾਜ ਮੰਡੀ ਦੇ ਬਿਲਕੁਲ ਬੈਕ ਸਾਈਡ ਦੇ ਵਿੱਚ ਹੈ। ਤੇ ਤੁਸੀਂ ਮੇਰੇ ਮਗਰ ਵੇਖ ਰਹੇ ਹੋ ਕਿ ਅਜੀਤ ਨਗਰ ਦੇ ਇਲਾਕੇ ਦੇ ਵਿੱਚ ਕੁਝ ਲੋਕਾਂ ਵੱਲੋਂ ਪਰਾਲੀ ਰੱਖੀ ਗਈ ਸੀ। ਤਿੰਨ ਏਕੜ ਦੇ ਵਿੱਚ ਇਹ ਪਰਾਲੀ ਰੱਖੀ ਗਈ ਸੀ, ਪਸ਼ੂਆਂ ਦੇ ਚਾਰੇ ਦੇ ਰੂਪ ਦੇ ਵਿੱਚ ਇਹਨੂੰ ਯੂਜ਼ ਕਰਨਾ ਸੀਗਾ, ਲੇਕਿਨ ਜਿਹੜਾ ਹੈ ਪਰਾਲੀ ਨੂੰ ਅੱਜ ਅੱਗ ਲੱਗ ਗਈ ਤੇ ਬੜਾ ਹੀ ਅੱਗ ਦਾ ਭਾਂਬੜ ਮਚਿਆ ਹੋਇਆ ਹੈ। fire brigade ਦੀਆਂ ਗੱਡੀਆਂ ਪਹੁੰਚੀਆਂ ਹੈ, ਲੇਕਿਨ ਅੱਗ ਦੇ ਉੱਪਰ ਕਾਬੂ ਪਾਉਣਾ ਸ਼ਾਇਦ ਸਵੇਰ ਤੱਕ ਮੁਸ਼ਕਲ ਹੈ, ਕਿਉਂਕਿ ਅੱਗ ਬਹੁਤ ਜ਼ਿਆਦਾ ਹੈ। ਇੱਥੇ ਗਰੀਬ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਪੂਰੇ ਸਾਲ ਭਰ ਦੀ ਮਿਹਨਤ ਹੈ ਜਿਹੜੀ ਕਿ ਇਸ ਅੱਗ ਨੇ ਖਤਮ ਕਰਤੀ ਹੈ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਨੁਕਸਾਨ ਕਿੰਨਾ ਕੁ ਹੋਇਆ ਹੈ। ਸਰ, ਕਿੰਨੀ ਕੁ ਅੱਗ ਲੱਗੀ ਹੈ, ਕੀ ਜਾਣਕਾਰੀ ਮਿਲੀ ਤੁਹਾਨੂੰ ਜੀ?
ਸਾਨੂੰ ਜੀ ਕਰੀਬ ਗਿਆਰਾਂ ਕੁ ਵਜੇ ਦੇ ਕਰੀਬ ਫਾਇਰ ਕਾਲ ਆਈ ਆ ਵੀ ਇਸ ਤਰ੍ਹਾਂ ਪਰਾਲੀ ਨੂੰ ਅੱਗ ਦਾਣਾ ਮੰਡੀ ਵਿੱਚ।
ਜੀ। ਠੀਕ ਹੈ ਜੀ।
ਅਸੀਂ ਉਸ ਵੇਲੇ ਫਾਇਰ ਟੈਂਡਰ ਲਿਆ ਕੇ ਇਸ ਤੇ ਵੇਖਿਆ ਗਿਆ, ਅੱਗ ਕਾਫੀ ਫੈਲ ਚੁੱਕੀ ਹੁਣ ਟਾਈਮ ਤੱਕ ਤੇ ਨੁਕਸਾਨ ਤਾਂ ਕਾਫੀ ਹੈ ਜੀ, ਕਿੱਲੇ ਡੇਢ ਦੇ ਵਿੱਚ ਅੱਗ ਲਗਭਗ ਹੈਗੀ ਏ ਤੇ ਕੰਟਰੋਲ ਕਰ ਰਹੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਲੱਗਦਾ ਕਿੰਨੀਆਂ ਗੱਡੀਆਂ ਲੱਗ ਜਾਣਗੀਆਂ, ਇਹਨੂੰ ਕਿੰਨਾ ਟਾਈਮ ਲੱਗੇਗਾ ਬੁਝਣ ਨੂੰ?
ਟਾਈਮ ਤਾਂ ਜੀ ਗੱਡੀਆਂ ਤਾਂ ਕਾਫੀ ਲੱਗਣਗੀਆਂ, ਸੁਬਾਹ ਤੱਕ ਹੋ ਜਾਏਗੀ ਕੰਟਰੋਲ ਜੀ।
ਠੀਕ ਹੈ ਜੀ।
ਹਾਂ, ਬਾਕੀ ਅੱਗੇ ਜਾਣ ਤੋਂ ਬਚਾ ਲਿਆ ਗਿਆ ਅੱਗ ਨੂੰ।
ਠੀਕ ਹੈ।
ਹਾਂਜੀ, ਕੱਟ ਕੁੱਟ ਮਰਾ ਕੇ ਅੱਗ ਤੋਂ ਬਚਤ ਕਰਾ ਲਈ।
ਠੀਕ ਹੈ। ਕਿੰਨੇ ਕੁ ਬੰਦੇ ਆਪਣੇ ਕੰਮ ਕਰ ਰਹੇ ਇੱਥੇ?
ਇੱਥੇ ਹੈਗੇ ਛੇ ਸੱਤ ਬੰਦੇ ਕੰਮ ਕਰ ਰਹੇ ਜੀ।
ਠੀਕ।
ਦੋ ਗੱਡੀਆਂ ਫਾਇਰ ਟੈਂਡਰਾਂ ਲੱਗੀਆਂ ਕੰਮ ਤੇ।
ਆ ਕਿੰਨਾ ਕੁ ਨੁਕਸਾਨ ਹੋਇਆ ਹੈ?
ਸਾਡੇ ਹੋ ਗਏ ਚਾਲੀ ਪੰਜਾਹ ਆਏ ਗੱਠਾਂ ਆਈਆਂ ਵਿੱਚ।
ਹੂੰ। ਠੀਕ ਹੈ।
ਦੋ ਮਹੀਨੇ ਹੋ ਗਏ ਢੋਂਦਿਆਂ ਨੂੰ।
ਹੂੰ।
ਸਾਰੇ ਸਿਆਲ ਦੀ ਇਕੱਠੀ ਕੀਤੀ ਹੈ।
ਅੱਛਾ, ਸਿਆਲ ਵਾਸਤੇ ਇਕੱਠੇ ਕਰਦੇ ਹੋ ਪਸ਼ੂਆਂ ਵਾਸਤੇ ਤੁਸੀਂ?
ਹਾਂ, ਸਿਆਲ ਵਾਸਤੇ, ਹਾਂ, ਪਸ਼ੂਆਂ ਵਾਸਤੇ।
ਠੀਕ ਹੈ।
ਸਾਰੀ ਬਾਲ ਗਈ।
ਠੀਕ ਹੈ। ਹੁਣ ਇਸ ਤੋਂ ਇਲਾਵਾ ਤਾਂ ਨਹੀਂ ਹੈਗਾ ਚਾਰਾ ਵਗੈਰਾ ਤੁਹਾਡੇ ਕੋਲ?
ਹਾਂ, ਕੁਛ ਹੀ ਕੋਈ ਨਹੀਂ।
ਠੀਕ ਹੈ। ਕੀ ਪ੍ਰਸ਼ਾਸਨ ਤੋਂ ਕੀ ਮ- ਮੰਗ ਕਰਦੇ ਹੋ?
ਹਾਂ। ਕੋਈ ਦੇ ਦੇ ਹੁਣ ਕੋਈ ਆਪਦੇ ਗਾਵਾਂ ਵਾਸਤੇ, ਸਿਆਲਾ ਨਿਕਲ ਜਾਵੇ।
ਠੀਕ ਹੈ। ਪਿਛਲੇ ਸਾਲ ਵੀ ਇੱਥੇ ਅੱਗ ਲੱਗੀ ਸੀ?
ਹਾਂ, ਪਿਛਲੇ ਸਾਲ ਵੀ ਮੇਰੇ।
ਕੋਈ ਕਾਰਨ ਪਤਾ ਲੱਗਦਾ ਵੀ ਕਿਉਂ ਲੱਗੀ ਅੱਗ?
ਹਾਂ, ਕੋਈ ਪਤਾ ਨਹੀਂ ਲੱਗਿਆ। ਪਿਛਲੇ ਸਾਲ ਮੇਰੇ ਦੇਵਰ ਦੇ ਲੱਗੀ ਆਈ ਇੱਥੇ।
ਠੀਕ ਹੈ।
ਹਾਂ, ਕੋਈ ਪਤਾ ਹੀ ਨਹੀਂ ਲੱਗਿਆ।
ਪਤਾ ਨਹੀਂ ਲੱਗਾ, ਅੱਗ ਅਚਾਨਕ ਹੀ ਲੱਗ ਗਈ। ਹੁਣੇ ਲੱਗੀ ਹੈ, ਘੰਟਾ ਕੁ ਹੋ ਗਿਆ ਤੇ ਕੋਈ ਸਮਝ ਨਹੀਂ ਆਈ ਅੱਗ ਲੱਗੀ ਨੂੰ ਵੀ ਚਾਰ ਘਰਾਂ ਦੀ ਸੜ ਗਈ, ਗਰੀਬ ਬੰਦੇ ਹੈਗੇ।
ਹੂੰ। ਠੀਕ ਹੈ।
ਠੀਕ ਹੈ ਬਾਬੂ ਜੀ।
ਕਿੰਨਾ ਕੁ ਨੁਕਸਾਨ ਹੋਇਆ ਮਤਲਬ ਕਿੰਨੀਆਂ ਟਰਾਲੀਆਂ ਸੀ?
ਨੁਕਸਾਨ ਹੈ ਵੀਰੇ, ਟਰਾਲੀ ਹੈਗੀ ਘੱਟੋ ਘੱਟ ਦੋ ਢਾਈ ਸੌ ਟਰਾਲੀ ਸੜ ਗਈ।
ਦੋ ਢਾਈ ਸੌ ਟਰਾਲੀ।
ਹਾਂ, ਦੋ ਢਾਈ ਸੌ ਟਰਾਲੀ ਸੜ।
ਕਿੰਨੇ ਟਾਈਮ 'ਚ ਤੁਸੀਂ ਇਕੱਠੀ ਕੀਤੀ ਸੀ?
ਸਾਨੂੰ ਵੀਰੇ ਦੋ ਮਹੀਨੇ ਹੋ ਗਏ ਲੱਗਣ ਨੂੰ, ਅਜੇ ਤੱਕ ਢੋਈ ਜਾਂਦੇ, ਬੰਦ ਵੀ ਨਹੀਂ ਕੀਤੀ ਅਜੇ। ਬਸ ਅਸੀਂ ਗਏ ਨੌ ਸਾਢੇ ਨੌ ਵਜੇ ਤੋਂ ਗਏ ਸੀ ਢੇਰ ਤੋਂ, ਗਿਆਰਾਂ ਵਜੇ ਅੱਗ ਲੱਗ ਗਈ ਦੋ ਘੰਟਿਆਂ 'ਚ ਮਗਰੋਂ।
ਕੋਈ ਪਤਾ ਲੱਗਿਆ ਵੀ ਕਿਸੇ ਨੇ ਲਗਾਈ ਹੈ ਜਾਂ ਕਿਸ ਕਿਸੇ ਕਾਰਨ ਕਰਕੇ ਲੱਗੀ ਹੈ?
ਕੋਈ ਪਤਾ ਹੀ ਨਹੀਂ ਲੱਗ ਕੋਈ ਪਤਾ ਨਹੀਂ ਲੱਗਿਆ ਅੱਗ ਦਾ, ਕੋਈ ਪਤਾ ਵੀ ਨਹੀਂ ਲੱਗਿਆ।
ਠੀਕ ਹੈ। ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਇਹ ਕਰਨੇ ਕਈਆਂ ਵਾਸਤੇ ਕੋਈ ਦਿੱਤੀ ਜਾਵੇ, ਕੋਈ ਸਰਕਾਰ ਦੇ ਦੇਵੇ ਤਾਂ ਵਧੀਆ ਹੈਗਾ ਵੀ ਸਿਆਲ ਦੇ ਟਾਈਮ ਦੇ ਵਿੱਚ।
ਠੀਕ ਹੈ, ਠੀਕ। ਕੀ ਨਾਮ ਹੈ ਸਰ ਤੁਹਾਡਾ?
ਅਕਰਮ ਖਾਨ।
ਅਕਰਮ ਜੀ, ਅਹ ਕਿੰਨਾ ਕੁ ਨੁਕਸਾਨ ਹੋਇਆ, ਕਦੋਂ ਦਾ ਪਤਾ ਲੱਗਿਆ ਤੁਹਾਨੂੰ?
ਸਾਨੂੰ ਤਾਂ ਦੋ ਢਾਈ ਘੰਟੇ ਹੋ ਗਏ ਬਾਬੂ ਜੀ, ਢਾਈ ਤਿੰਨ ਸੌ ਟਰਾਲੀ ਏ, ਸੱਤ ਅੱਠ ਪਸ਼ੂ, ਸੱਤ ਅੱਠ ਸੌ ਪਸ਼ੂ ਦਾ ਚਾਰਾ ਸੀਗਾ ਜਿਹੜਾ ਵੀ ਚਲਾ ਗਿਆ ਸਾਲ ਦਾ, ਪੂਰੇ ਸਾਲ ਦਾ।
ਠੀਕ ਹੈ, ਠੀਕ ਹੈ, ਪੂਰੇ ਸਾਲ ਦਾ। ਤੁਸੀਂ ਕਿੰਨੇ ਕੁ ਪਰਿਵਾਰ ਹੈ, ਅਹ ਰੋਜੀ ਰੋਟੀ ਕਮਾਉਂਦੇ ਹੋ?
ਸਾਡੇ ਤਾਂ ਹੁਣ ਇੱਕ ਇੱਕ ਪਰਿਵਾਰ ਦੇ ਮੈਂ ਦਸ ਦਸ ਜੀ ਲੱਗਦੇ ਹੈਗੇ ਕਰਦੇ, ਫਿਰ ਜਾ ਇਕੱਠੀ ਕਰਦੇ ਹੈਗੇ ਤੇ ਅਜੇ ਲੱਗੇ ਖੜੇ ਆ।
ਠੀਕ ਹੈ, ਠੀਕ ਹੈ, ਹੂੰ, ਠੀਕ ਹੈ। ਗਾਈਆਂ ਤੁਸੀਂ ਮਤਲਬ ਚਰਾਉਣ ਲੈ ਕੇ ਜਾਂਦੇ ਹੋ ਬਾਹਰ ਮਤਲਬ ਉਵੇਂ?
ਹਾਂ, ਗਾਵਾਂ ਤਾਂ ਲਈ ਜਾਂਦੇ ਆ, ਬਾਹਰ ਹੀ ਚਰਾਉਣ ਲਈ ਜਾਂਦੇ ਆ, ਘਰੇ ਆਪਾਂ ਪਰਾਲੀ ਪਰੂਲੀ ਪਾਉਂਦੇ ਆ ਸਿਆਲ 'ਚ।
ਠੀਕ ਹੈ, ਮਤਲਬ ਠੰਡ 'ਚ ਨਿਕਲਦੀ ਨਹੀਂ ਤਾਂ ਕਰਕੇ ਪਰਾਲੀ ਇਕੱਠੀ ਕਰਦੇ ਹੋ।
ਹਾਂ, ਠੰਡ ਵਿੱਚ, ਹਾਂ, ਠੰਡ ਵਿੱਚ ਇੱਥੇ ਰਹਿੰਦੀਆਂ ਤਿੰਨ ਚਾਰ ਮਹੀਨੇ।
ਠੀਕ ਹੈ ਜੀ। ਹੁਣ ਕਿੰਨਾ ਕੁ ਨੁਕਸਾਨ ਹੋਇਆ, ਕਿੰਨੀਆਂ ਕੁ ਟਰਾਲੀਆਂ ਹੈ?
ਹਾਂਜੀ, ਹੁਣ ਤਾਂ ਦੋ ਢਾਈ ਸੌ ਟਰਾਲੀ।
ਠੀਕ ਹੈ। ਕੀ ਪ੍ਰਸ਼ਾਸਨ ਸਰਕਾਰ ਤੋਂ ਕੀ ਮੰਗ ਕਰੋ?
ਮੰਗ ਆਹੀ ਕਰਦੇ ਆ ਬਾਬੂ ਜੀ ਵੀ ਕੋਈ ਗਰੀਬਾਂ ਵਾਸਤੇ ਸਾਡੇ ਤੇ ਮਦਦ ਕੀਤੀ ਜਾਵੇ, ਬੜੀ ਮਿਹਰਬਾਨੀ ਹੋਊਗੀ, ਨਹੀਂ ਤਾਂ ਫਿਰ
ਠੀਕ। ਸ਼ਹਿਰ ਨੂੰ ਕਿੰਨਾ ਕੁ ਦੁੱਧ ਜਾਂਦਾ ਹੈ?
ਸ਼ਹਿਰ ਨੂੰ ਤਾਂ ਵਾਧੂ ਜਾਂਦਾ ਹੈ, ਸਾਡੇ ਸ਼ਹਿਰ ਨੂੰ ਜਾਂਦਾ ਸਾਡਾ।
ਸਾਰੇ ਸ਼ਹਿਰ ਨੂੰ ਜਾਂਦਾ ਹੈ। ਸਤਿ ਸ਼੍ਰੀ ਅਕਾਲ, dainik savera ਟੀਵੀ ਦੇਖ ਰਹੇ ਹੋ। ਇਸ ਵਕਤ ਰਾਤ ਦੇ ਬਾਰਾਂ ਵਜਣ ਵਾਲੇ ਨੇ ਤੇ ਅਸੀਂ ਅਪਡੇਟ ਲੈ ਕੇ ਪਹੁੰਚੇ ਹਾਂ abohar ਦੇ ਅਜੀਤ ਨਗਰ ਦੇ ਵਿੱਚ, ਜੋ ਕਿ ਨਵੀਂ ਅਨਾਜ ਮੰਡੀ ਦੇ ਬਿਲਕੁਲ ਬੈਕ ਸਾਈਡ ਦੇ ਵਿੱਚ ਹੈ। ਤੇ ਤੁਸੀਂ ਮੇਰੇ ਮਗਰ ਵੇਖ ਰਹੇ ਹੋ ਕਿ ਅਜੀਤ ਨਗਰ ਦੇ ਇਲਾਕੇ ਦੇ ਵਿੱਚ ਕੁਝ ਲੋਕਾਂ ਵੱਲੋਂ ਪਰਾਲੀ ਰੱਖੀ ਗਈ ਸੀ। ਤਿੰਨ ਏਕੜ ਦੇ ਵਿੱਚ ਇਹ ਪਰਾਲੀ ਰੱਖੀ ਗਈ ਸੀ, ਪਸ਼ੂਆਂ ਦੇ ਚਾਰੇ ਦੇ ਰੂਪ ਦੇ ਵਿੱਚ ਇਹਨੂੰ ਯੂਜ਼ ਕਰਨਾ ਸੀਗਾ, ਲੇਕਿਨ ਜਿਹੜਾ ਹੈ ਪਰਾਲੀ ਨੂੰ ਅੱਜ ਅੱਗ ਲੱਗ ਗਈ ਤੇ ਬੜਾ ਹੀ ਅੱਗ ਦਾ ਭਾਂਬੜ ਮਚਿਆ ਹੋਇਆ ਹੈ। fire brigade ਦੀਆਂ ਗੱਡੀਆਂ ਪਹੁੰਚੀਆਂ ਹੈ, ਲੇਕਿਨ ਅੱਗ ਦੇ ਉੱਪਰ ਕਾਬੂ ਪਾਉਣਾ ਸ਼ਾਇਦ ਸਵੇਰ ਤੱਕ ਮੁਸ਼ਕਲ ਹੈ, ਕਿਉਂਕਿ ਅੱਗ ਬਹੁਤ ਜ਼ਿਆਦਾ ਹੈ। ਇੱਥੇ ਗਰੀਬ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਪੂਰੇ ਸਾਲ ਭਰ ਦੀ ਮਿਹਨਤ ਹੈ ਜਿਹੜੀ ਕਿ ਇਸ ਅੱਗ ਨੇ ਖਤਮ ਕਰਤੀ ਹੈ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਨੁਕਸਾਨ ਕਿੰਨਾ ਕੁ ਹੋਇਆ ਹੈ। ਸਰ, ਕਿੰਨੀ ਕੁ ਅੱਗ ਲੱਗੀ ਹੈ, ਕੀ ਜਾਣਕਾਰੀ ਮਿਲੀ ਤੁਹਾਨੂੰ ਜੀ?
ਸਾਨੂੰ ਜੀ ਕਰੀਬ ਗਿਆਰਾਂ ਕੁ ਵਜੇ ਦੇ ਕਰੀਬ ਫਾਇਰ ਕਾਲ ਆਈ ਆ ਵੀ ਇਸ ਤਰ੍ਹਾਂ ਪਰਾਲੀ ਨੂੰ ਅੱਗ ਦਾਣਾ ਮੰਡੀ ਵਿੱਚ।
ਜੀ, ਠੀਕ ਹੈ ਜੀ,
ਅਸੀਂ ਉਸ ਵੇਲੇ ਫਾਇਰ ਟੈਂਡਰ ਲਿਆ ਕੇ ਇਸ ਤੇ ਵੇਖਿਆ ਗਿਆ, ਅੱਗ ਕਾਫੀ ਫੈਲ ਚੁੱਕੀ ਹੁਣ ਟਾਈਮ ਤੱਕ ਤੇ ਨੁਕਸਾਨ ਤਾਂ ਕਾਫੀ ਹੈ ਜੀ, ਕਿੱਲੇ ਡੇਢ ਦੇ ਵਿੱਚ ਅੱਗ ਲਗਭਗ ਹੈਗੀ ਏ ਤੇ ਕੰਟਰੋਲ ਕਰ ਰਹੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲੱਗਦਾ ਕਿੰਨੀਆਂ ਗੱਡੀਆਂ ਲੱਗ ਜਾਣਗੀਆਂ, ਇਹਨੂੰ ਕਿੰਨਾ ਟਾਈਮ ਲੱਗੇਗਾ?
ਟਾਈਮ ਤਾਂ ਜੀ ਗੱਡੀਆਂ ਤਾਂ ਕਾਫੀ ਲੱਗਣਗੀਆਂ, ਸੁਬਾਹ ਤੱਕ ਹੋ ਜਾਏਗੀ ਕੰਟਰੋਲ ਜੀ।
ਠੀਕ ਹੈ ਜੀ,
ਹਾਂ, ਬਾਕੀ ਅੱਗੇ ਜਾਣ ਤੋਂ ਬਚਾ ਲਿਆ ਗਿਆ ਅੱਗ ਨੂੰ।
ਠੀਕ ਹੈ,
ਹਾਂਜੀ, ਕੱਟ ਕੁੱਟ ਮਰਾ ਕੇ ਅੱਗ ਤੋਂ ਬਚਤ ਕਰਾ ਲਈ।
ਠੀਕ ਹੈ। ਕਿੰਨੇ ਕੁ ਬੰਦੇ ਆਪਣੇ ਕੰਮ ਕਰ ਰਹੇ ਇੱਥੇ?
ਇੱਥੇ ਹੈਗੇ ਛੇ ਸੱਤ ਬੰਦੇ ਕੰਮ ਕਰ ਰਹੇ ਜੀ, ਦੋ ਗੱਡੀਆਂ ਫਾਇਰ ਟੈਂਡਰਾਂ ਲੱਗੀਆਂ ਕੰਮ ਤੇ।
ਠੀਕ। ਆ ਕਿੰਨਾ ਕੁ ਨੁਕਸਾਨ ਹੋਇਆ ਹੈ?
ਸਾਡੇ ਹੋ ਗਏ ਚਾਲੀ ਪੰਜਾਹ ਆਏ ਗੱਠਾਂ ਆਈਆਂ ਵਿੱਚ।
ਹੂੰ, ਠੀਕ ਹੈ, ਹੂੰ।
ਦੋ ਮਹੀਨੇ ਹੋ ਗਏ ਢੋਂਦਿਆਂ ਨੂੰ। ਸਾਰੇ ਸਿਆਲ ਦੀ ਇਕੱਠੀ ਕੀਤੀ ਹੈ।
ਅੱਛਾ, ਸਿਆਲ ਵਾਸਤੇ ਇਕੱਠੇ ਕਰਦੇ ਹੋ ਪਸ਼ੂਆਂ ਵਾਸਤੇ ਤੁਸੀਂ?
ਹਾਂ, ਸਿਆਲ ਤਾਂ ਪਸ਼ੂਆਂ ਵਾਸਤੇ।
ਠੀਕ ਹੈ, ਠੀਕ ਹੈ।
ਸਾਰੀ ਬਾਲ ਗਈ।
ਹੁਣ ਇਸ ਤੋਂ ਇਲਾਵਾ ਤਾਂ ਨਹੀਂ ਹੈਗਾ ਚਾਰਾ ਵਗੈਰਾ ਤੁਹਾਡੇ ਕੋਲ?
ਹਾਂ, ਕੁਛ ਹੀ ਕੋਈ ਨਹੀਂ।
ਠੀਕ ਹੈ। ਕੀ ਪ੍ਰਸ਼ਾਸਨ ਤੋਂ ਕੀ ਮ- ਮੰਗ ਕਰਦੇ ਹੋ?
ਕੋਈ ਦੇ ਦੇ ਹੁਣ ਕੋਈ ਆਪਦੇ ਗਾਵਾਂ ਵਾਸਤੇ, ਸਿਆਲਾ ਨਿਕਲ ਜਾਵੇ।
ਠੀਕ ਹੈ। ਪਿਛਲੇ ਸਾਲ ਵੀ ਇੱਥੇ ਅੱਗ ਲੱਗੀ ਸੀ?
ਹਾਂ, ਪਿਛਲੇ ਸਾਲ ਵੀ ਮੇਰੇ।
ਕੋਈ ਕਾਰਨ ਪਤਾ ਲੱਗਦਾ ਵੀ ਕਿਉਂ ਲੱਗੀ ਅੱਗ?
ਹਾਂ, ਕੋਈ ਪਤਾ ਨਹੀਂ ਲੱਗਿਆ। ਪਿਛਲੇ ਸਾਲ ਮੇਰੇ ਦੇਵਰ ਦੇ ਲੱਗੀ ਆਈ ਇੱਥੇ।
ਠੀਕ ਹੈ।
ਹਾਂ, ਕੋਈ ਨੀ ਪਤਾ ਹੀ ਨਹੀਂ ਲੱਗਿਆ।
ਪਤਾ ਨਹੀਂ ਲੱਗਾ, ਅੱਗ ਅਚਾਨਕ ਹੀ ਲੱਗ ਗਈ, ਹੁਣੇ ਲੱਗੀ ਹੈ, ਘੰਟਾ ਕੁ ਹੋ ਗਿਆ ਤੇ ਕੋਈ ਸਮਝ ਨਹੀਂ ਆਈ ਅੱਗ ਲੱਗੀ ਨੂੰ ਵੀ ਚਾਰ ਘਰਾਂ ਦੀ ਸੜ ਗਈ, ਗਰੀਬ ਬੰਦੇ ਹੈਗੇ।
ਹੂੰ। ਠੀਕ ਹੈ।
ਠੀਕ ਹੈ ਬਾਬੂ ਜੀ।
ਕਿੰਨਾ ਕੁ ਨੁਕਸਾਨ ਹੋਇਆ ਮਤਲਬ ਕਿੰਨੀਆਂ ਕੁ ਟਰਾਲੀਆਂ ਸੀ?
ਨੁਕਸਾਨ ਹੈ ਵੀਰੇ, ਟਰਾਲੀ ਹੈਗੀ ਘੱਟੋ ਘੱਟ ਦੋ ਢਾਈ ਸੌ ਟਰਾਲੀ ਸੜ ਗਈ।
ਦੋ ਢਾਈ ਸੌ ਟਰਾਲੀ।
ਹਾਂ, ਦੋ ਢਾਈ ਸੌ ਟਰਾਲੀ ਸੜ।
ਕਿੰਨੇ ਟਾਈਮ 'ਚ ਤੁਸੀਂ ਇਕੱਠੀ ਕੀਤੀ ਸੀ?
ਸਾਨੂੰ ਵੀਰੇ ਦੋ ਮਹੀਨੇ ਹੋ ਗਏ ਲੱਗਣ ਨੂੰ, ਅਜੇ ਤੱਕ ਢੋਈ ਜਾਂਦੇ, ਬੰਦ ਹੀ ਵੀ ਨਹੀਂ ਕੀਤੀ ਅਜੇ। ਬਸ ਅਸੀਂ ਗਏ ਤੋਂ ਨੌ ਸਾਢੇ ਨੌ ਵਜੇ ਤੋਂ ਗਏ ਸੀ ਢੇਰ ਤੋਂ, ਗਿਆਰਾਂ ਵਜੇ ਅੱਗ ਲੱਗ ਗਈ ਦੋ ਘੰਟਿਆਂ 'ਚ ਮਗਰੋਂ।
ਕੋਈ ਪਤਾ ਲੱਗਿਆ ਵੀ ਕਿਸੇ ਨੇ ਲਗਾਈ ਹੈ ਜਾਂ ਕਿਸ ਕਿਸੇ ਕਾਰਨ ਕਰਕੇ ਲੱਗੀ ਹੈ?
ਕੋਈ ਪਤਾ ਹੀ ਨਹੀਂ ਲੱਗ ਕੋਈ ਪਤਾ ਨਹੀਂ ਲੱਗਿਆ ਅੱਗ ਦਾ, ਕੋਈ ਪਤਾ ਵੀ ਨਹੀਂ ਲੱਗਿਆ।
ਠੀਕ ਹੈ। ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਇਹ ਕਰਨੇ ਕਈਆਂ ਵਾਸਤੇ ਕੋਈ ਦਿੱਤੀ ਜਾਵੇ, ਕੋਈ ਸਰਕਾਰ ਦੇ ਦੇਵੇ ਤਾਂ ਵਧੀਆ ਹੈਗਾ ਵੀ ਸਿਆਲ ਦੇ ਟਾਈਮ ਦੇ ਵਿੱਚ।
ਠੀਕ ਹੈ। ਠੀਕ। ਕੀ ਨਾਮ ਹੈ ਸਰ ਤੁਹਾਡਾ?
ਅਕਰਮ ਖਾਨ।
ਅਕਰਮ ਜੀ, ਅਹ ਕਿੰਨਾ ਕੁ ਨੁਕਸਾਨ ਹੋਇਆ, ਕਦੋਂ ਦਾ ਪਤਾ ਲੱਗਿਆ ਤੁਹਾਨੂੰ?
ਸਾਨੂੰ ਤਾਂ ਦੋ ਢਾਈ ਘੰਟੇ ਹੋ ਗਏ ਬਾਬੂ ਜੀ, ਢਾਈ ਤਿੰਨ ਸੌ ਟਰਾਲੀ ਏ, ਸੱਤ ਅੱਠ ਪਸ਼ੂ, ਸੱਤ ਅੱਠ ਸੌ ਪਸ਼ੂ ਦਾ ਚਾਰਾ ਸੀਗਾ ਜਿਹੜਾ ਵੀ ਚਲਾ ਗਿਆ ਸਾਲ ਦਾ, ਪੂਰੇ ਸਾਲ ਦਾ।
ਹੂੰ। ਠੀਕ ਹੈ। ਠੀਕ ਹੈ, ਪੂਰੇ ਸਾਲ ਦਾ? ਤੁਸੀਂ ਕਿੰਨੇ ਕੁ ਪਰਿਵਾਰ ਹੈ, ਅਹ ਰੋਜੀ ਰੋਟੀ ਕਮਾਉਂਦੇ ਹੋ?
ਸਾਡੇ ਤਾਂ ਹੁਣ ਇੱਕ ਇੱਕ ਪਰਿਵਾਰ ਦੇ ਮੈਂ ਦਸ ਦਸ ਜੀ ਲੱਗਦੇ ਹੈਗੇ ਕਰਦੇ, ਫਿਰ ਜਾ ਇਕੱਠੀ ਕਰਦੇ ਹੈਗੇ ਤੇ ਅਜੇ ਲੱਗੇ ਖੜੇ ਆ।
ਠੀਕ ਹੈ। ਠੀਕ ਹੈ। ਹੂੰ। ਠੀਕ ਹੈ। ਗਾਈਆਂ ਤੁਸੀਂ ਮਤਲਬ ਚਰਾਉਣ ਲੈ ਕੇ ਜਾਂਦੇ ਹੋ ਬਾਹਰ ਮਤਲਬ ਉਵੇਂ?
ਹਾਂ, ਗਾਵਾਂ ਤਾਂ ਲਈ ਜਾਂਦੇ ਆ, ਬਾਹਰ ਹੀ ਚਰਾਉਣ ਲੈ ਜਾਂਦੇ ਆ, ਘਰੇ ਆਪਾਂ ਪਰਾਲੀ ਪਰੂਲੀ ਪਾਉਣੇ ਆ ਸਿਆਲ 'ਚ।
ਠੀਕ ਹੈ, ਮਤਲਬ ਠੰਡ 'ਚ ਨਿਕਲਦੀ ਨਹੀਂ ਤਾਂ ਕਰਕੇ ਪਰਾਲੀ ਇਕੱਠੀ ਕਰਦੇ ਹੋ।
ਹਾਂ, ਠੰਡ ਵਿੱਚ, ਹਾਂ, ਠੰਡ ਵਿੱਚ ਇੱਥੇ ਰਹਿੰਦੀਆਂ ਤਿੰਨ ਚਾਰ ਮਹੀਨੇ।
ਠੀਕ ਹੈ ਜੀ। ਹੁਣ ਕਿੰਨਾ ਕੁ ਨੁਕਸਾਨ ਹੋਇਆ, ਕਿੰਨੀਆਂ ਕੁ ਟਰਾਲੀਆਂ ਹੈ?
ਹਾਂਜੀ, ਹੁਣ ਤਾਂ ਦੋ ਢਾਈ ਸੌ ਟਰਾਲੀ ਹੈ।
ਠੀਕ ਹੈ। ਕੀ ਪ੍ਰਸ਼ਾਸਨ ਸਰਕਾਰ ਤੋਂ ਕੀ ਮੰਗ ਕਰੋ?
ਮੰਗ ਆਹੀ ਕਰਦੇ ਆ ਬਾਊ ਜੀ ਵੀ ਕੋਈ ਗਰੀਬਾਂ ਵਾਸਤੇ ਸਾਡੇ ਤੇ ਮਦਦ ਕੀਤੀ ਜਾਵੇ, ਬੜੀ ਮਿਹਰਬਾਨੀ ਹੋਊਗੀ, ਨਹੀਂ ਤਾਂ ਫਿਰ
ਠੀਕ। ਸ਼ਹਿਰ ਨੂੰ ਕਿੰਨਾ ਕੁ ਦੁੱਧ ਜਾਂਦਾ ਹੈ?
ਸ਼ਹਿਰ ਨੂੰ ਤਾਂ ਵਾਧੂ ਜਾਂਦਾ ਹੈ, ਸਾਡੇ ਸ਼ਹਿਰ ਨੂੰ ਜਾਂਦਾ ਸਾਡਾ।
ਸਾਰੇ ਸ਼ਹਿਰ ਨੂੰ ਜਾਂਦਾ ਹੈ?